ਤਿੰਨ ਪਰਸਪੈਕਟਿਵ ਨੇ। ਇੱਕ ਹੈਗਾ ਏ ਸ੍ਰਿਸ਼ਟੀ ਦ੍ਰਿਸ਼ਟੀਵਾਦ, ਕਿ ਜਿਹੜਾ ਇਹ ਸ੍ਰਿਸ਼ਟੀ ਹੈ ਇਹ ਮੇਰੇ ਤੋਂ ਪਹਿਲਾਂ ਵੀ ਹੈ, ਮੈਂ ਵਿੱਚ ਆਇਆ ਹਾਂ ਤੇ ਮੈਂ ਵੇਖ ਰਿਹਾ ਹਾਂ।
ਜੀ ਜੀ ਮਹਾਰਾਜ।
ਨਾਰਮਲ ਅੰਡਰਸਟੈਂਡਿੰਗ ਤੇ ਇਹੀ ਹੈ ਨਾ ਕਿ ਤੁਹਾਡੇ ਤੋਂ ਪਹਿਲਾਂ ਵੀ ਸੰਸਾਰ ਸੀ, ਤੁਹਾਡੇ ਤੋਂ ਬਾਅਦ ਵੀ ਹੋਏਗਾ।
ਇਹੀ ਜੀ
ਇਹ ਪਹਿਲਾ ਪਰਸਪੈਕਟਿਵ ਆ ਕਿ ਜਿਹੜੀ ਸ੍ਰਿਸ਼ਟੀ ਆ ਮੇਰੀ ਦ੍ਰਿਸ਼ਟੀ ਤੋਂ ਜੁਦਾ ਹੈ, ਮੇਰੀ ਦ੍ਰਿਸ਼ਟੀ ਹੋਵੇ ਨਾ ਹੋਵੇ ਸ੍ਰਿਸ਼ਟੀ ਰਹੇਗੀ।
ਜੀ ਹੈ
ਇਹ ਮਟੀਰੀਅਲਿਸਟਿਕ ਪਰਸਪੈਕਟਿਵ ਆ ਜਿਹੜਾ ਪਦਾਰਥਵਾਦ, ਇਹ ਉਹਦਾ ਪਰਸਪੈਕਟਿਵ।
ਜੀ
ਔਰ ਜ਼ਿਆਦਾਤਰ ਆਪਾਂ ਇਸੇ ਨੂੰ ਹੀ ਸੱਤਿਆ ਮੰਨਦੇ ਹਾਂ। ਧਰਮ ਦੇ ਵਿੱਚ ਵੀ ਲੋਕੀ ਇਹੀ ਸਮਝਦੇ ਨੇ।
ਇਹੀ ਜੀ।
ਉਸ ਤੋਂ ਬਾਅਦ ਅਗਲਾ ਆ ਜਾਂਦਾ ਹੈ ਦ੍ਰਿਸ਼ਟੀ ਸ੍ਰਿਸ਼ਟੀਵਾਦ, ਕਿ ਦ੍ਰਿਸ਼ਟੀ ਹੈ ਤਾਂ ਸ੍ਰਿਸ਼ਟੀ ਆ।
ਜੀ
ਜੇ ਹੁਣ ਇਸ ਵੇਲੇ ਪੰਜ ਗਿਆਨ ਇੰਦਰੀਆਂ ਨਹੀਂ ਗੀਆਂ,
ਜੀ
ਹੁਣ ਮੈਂ ਤੈਨੂੰ ਥੋੜਾ ਜਿਹਾ ਹੋਰ ਚੰਗੀ ਤਰ੍ਹਾਂ ਸਮਝਾ ਦਾਂ। ਜਦੋਂ ਮੈਂ ਇਹਨੂੰ ਟੱਚ ਕੀਤਾ,
ਜੀ
ਮੈਂ ਇਹਨੂੰ ਨਹੀਂ ਜਾਣਿਆ, ਮੈਂ ਆਪਣੀ ਤਸ਼ ਨੂੰ ਜਾਣਿਆ, ਇਹਦੇ ਪ੍ਰਤੀ ਜਿਹੜੀ ਮੇਰੀ ਤਸ਼ ਹੈ ਉਹਨੂੰ ਜਾਣਿਆ।
ਜੀ
ਥੋੜਾ ਜਿਹਾ ਸਮਝਣਾ, ਜਦੋਂ ਮੈਂ ਇਹਨੂੰ ਟੱਚ ਕੀਤਾ, ਮੈਂ ਇਹਨੂੰ ਨਹੀਂ ਜਾਣਿਆ, ਮੈਂ ਆਪਣੀ ਤਸ਼ ਨੂੰ ਜਾਣਿਆ।
ਜੀ
When I, English ਚ ਮੈਨੂੰ ਕਹਿਣਾ ਸੌਖਾ ਹੋ, when I touch this, I don't know this, I only know my touch of this.
ਜੀ ਜੀ ਮਹਾਰਾਜ।
ਜਿਹੜੀ ਮੇਰੀ ਛੋਹ ਆ ਨਾ, ਮੈਂ ਉਸ ਛੋਹ ਨੂੰ ਹੀ ਜਾਣਿਆ ਏ, ਇਹਨੂੰ ਥੋੜਾ ਜਾਣਿਆ ਏ।
ਜੀ।
ਠੀਕ?
ਜੀ ਮਹਾਰਾਜ।
ਜਦੋਂ ਮੈਂ ਇਹਨੂੰ, when I smell this, I don't know this, I only know my smell of this. ਇਸ ਤਰ੍ਹਾਂ ਪੰਜੇ ਗਿਆਨ ਇੰਦਰੀਆਂ ਦਾ ਮੈਂ ਆਪਾਂ ਕਰ ਲਈਏ। ਹੁਣ ਸਵਾਲ ਉੱਠਦਾ ਹੈ ਕਿ ਇਹਨਾਂ ਗਿਆਨ ਇੰਦਰੀਆਂ ਤੋਂ ਬਾਹਰ ਇਹ ਹੈਗਾ ਏ? ਜੇ ਮੈਂ ਮੇਰੀ ਸੈਂਸਸ ਹੀ ਇਹਨੂੰ ਅਨੁਭਵ ਕਰ ਰਹੀਆਂ ਨੇ, ਮੇਰੀ ਸੈਂਸਸ ਤੋਂ ਬਾਅਦ ਬਾਹਰ ਸੰਸਾਰ ਹੈਗਾ ਕਿ ਨਹੀਂ ਹੈਗਾ, ਕੋਈ ਜਵਾਬ ਨਹੀਂ ਗਾ ਇਹਦਾ।
ਜੀ।
ਨਾ ਹਾਂ ਤੇ ਨਾ ਨਾ ਹੈ।
ਜੀ।
ਤੋ ਮੇਰੀ ਜਿਹੜੀ ਦ੍ਰਿਸ਼ਟੀ ਹੈ ਉਹਦੇ ਕਰਕੇ ਸ੍ਰਿਸ਼ਟੀ ਹੈ।
ਜੀ।
ਠੀਕ? ਪੰਜੇ ਗਿਆਨ ਇੰਦਰੀਆਂ ਜਿਹੜੀਆਂ ਨੇ, ਜਦੋਂ ਕਿਸੇ ਚੀਜ਼ ਤੇ ਇਹਨਾਂ ਦੇ ਰਾਹੀਂ ਮੇਰੀ ਚੇਤਨ ਇਹਨਾਂ ਰਾਹੀਂ ਪ੍ਰਕਾਸ਼ ਕਿਸੇ ਚੀਜ਼ 'ਚ ਪਾਉਂਦਾ ਹੈ ਤਾਂ ਉਹਦਾ ਮੈਨੂੰ ਅਨੁਭਵ ਹੁੰਦਾ ਹੈ।
ਜੀ।
ਤੇ ਜੇ ਪੰਜ ਗਿਆਨ ਇੰਦਰੀਆਂ ਹੀ ਨਹੀਂ ਹੋਣਗੀਆਂ, ਕੀ ਸੰਸਾਰ ਮੇਰੇ ਪੰਜ ਗਿਆਨ ਇੰਦਰੀਆਂ ਬਿਨਾਂ ਹੈਗਾ ਏ? ਇਹਦਾ ਕੋਈ ਜਵਾਬ ਨਹੀਂਗਾ।
ਜੀ।
ਕੋਈ ਜਵਾਬ ਨਹੀਂਗਾ, ਨਾ ਹਾਂ ਦਾ ਨਾ ਦਾ, ਪਤਾ ਨਹੀਂ। ਫਿਰ ਆਉਂਦਾ ਹੈ ਅਖੀਰ ਤੇ ਅਜਾਤੀਵਾਦ, ਕਿ ਕੁਝ ਹੋਇਆ ਹੀ ਨਹੀਂਗਾ।
ਜੀ।
ਜਬ ਆਪਨ ਆਪ ਆਪ ਪਾਰ ਬ੍ਰਹਮ ਤਾਂ ਮੋਹ ਕਹਾਂ ਕਿਸ ਹੋਵਤ ਪਰਮ।
ਤਬ ਸ਼ਿਵ ਸ਼ਕਤ ਕਹੋ ਕਿਤ ਠਾਏ। ਸਾਰੀ ਜਿਹੜੀ ਪੰਕਤੀ ਉਹ ਜਾਤੀਵਾਦ ਤੇ ਆ ਸੁਖਮਨੀ ਸਾਹਿਬ ਦੀ, ਮੇਰੇ ਖਿਆਲ 21ਵੀਂ ਅਸ਼ਟਪਦੀ ਹੈ ਸ਼ਾਇਦ।
ਜੀ।
ਹਾਂ, ਤਬ ਮੋਹ ਕਹਾਂ ਕਿਸੋ ਤਬ ਨਰਕ ਸਵਰਗ ਕਉ ਕਹਾਂ ਬਛਾਵਤ ਆਉਂਦਾ ਨਾ, ਉਹ ਸਾਰਾ ਕੁਝ ਜਾਤੀਵਾਦ ਆ ਕਿ ਐਕਚੁਅਲੀ ਸਹੀ ਮਾਇਨਿਆਂ 'ਚ ਕੁਝ ਹੋਇਆ ਹੀ ਨਹੀਂਗਾ, ਕੁਝ ਹੈ ਹੀ ਨਹੀਂਗਾ।
ਜੀ ਜੀ।
ਹੁਣ ਇੱਥੇ ਰੱਸੀ ਪਈ ਆ, ਹਨੇਰਾ ਹੈ, ਤੇ ਮੈਨੂੰ ਇਵੇਂ ਲੱਗਾ ਜਿਵੇਂ ਸੱਪ ਆ।
ਜੀ।
ਮੈਨੂੰ ਡਰ ਵੀ ਆਇਆ, ਸੱਚ ਵੀ ਸੀ, ਮੈਨੂੰ ਪੂਰਾ ਡਰ ਲੱਗਾ ਜਿਵੇਂ ਸੱਚੇ ਦਾ।
ਜੀ।
ਬਟ ਨਾ ਸੱਪ ਮੇਰੇ ਡਰ ਤੋਂ ਪਹਿਲਾਂ ਸੀ, ਨਾ ਡਰ ਦੇ ਵੇਲੇ ਸੀ ਤੇ ਨਾ ਡਰ ਤੋਂ ਬਾਅਦ ਰਹੇਗਾ।
ਜੀ।
ਤੋ ਇਹਦਾ ਮਤਲਬ ਕਿ ਸੱਪ ਦੀ ਕਦੀ ਹੋਂਦ ਹੈ ਹੀ ਨਹੀਂ ਸੀ, ਕੇਵਲ ਰੱਸੀ ਸੀ।
ਹੈ ਹੀ ਨਹੀਂ। ਜੀ।
ਇਸੇ ਕਰਕੇ ਕੇਵਲ ਬ੍ਰਹਮ ਹੀ ਹੈ, ਸੰਸਾਰ ਭਾ ਰਿਹਾ ਹੈ, ਦੇਖ ਰਿਹਾ ਹੈ।
ਹਾਂ ਜੀ।
ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ।
ਆਇਆ।
ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ।
ਹਾਂ।
ਤੋ ਜਿਵੇਂ ਕਿ ਰੱਸੀ ਹੀ ਸੀ, ਲੱਗਾ ਸੱਪ, ਸੱਪ ਲੱਗਣ ਦੇ ਦਰਮਿਆਨ ਵੀ ਉਹ ਰੱਸੀ ਹੀ ਸੀ।
ਜੀ। ਜੀ।
ਇਸੇ ਤਰ੍ਹਾਂ ਇਹ ਜਿਹੜਾ ਬ੍ਰਹਮ ਹੈ, ਇਹ ਸਾਨੂੰ ਜਗਤ ਸਰੂਪ ਚ, ਜਗਤ ਦੇ ਰੂਪ ਚ ਦਿਖਾਈ ਦੇ ਰਿਹਾ ਹੈ,
ਜੀ।
ਪਰ ਜਗਤ ਹੈ ਹੀ ਨਹੀਂਗਾ,
ਜੀ।
ਲੱਗਦਾ ਏ, ਕਿਉਂਕਿ ਅਵਿਦਿਆ ਹੈ, ਅਗਿਆਨ ਹੈ।
ਜੀ। ਜੀ।
ਇਸ ਕਰਕੇ ਸਾਨੂੰ ਜਿਹੜੀ ਰੱਸੀ ਹੈ ਸੱਪ ਲੱਗ ਰਿਹਾ ਏ, ਸੱਪ ਹੁੰਦਿਆਂ ਹੋਇਆਂ ਵੀ ਸੱਪ ਹੈ ਨਹੀਂਗਾ।
ਨਹੀਂ।
ਤੋ ਸੰਸਾਰ ਸਾਨੂੰ ਲੱਗ ਰਿਹਾ ਏ, ਸੰਸਾਰ ਹੁੰਦਿਆਂ ਹੋਇਆਂ ਵੀ ਸੰਸਾਰ ਨਹੀਂ ਗਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ, ਸਭ ਗੋਬਿੰਦ ਹੀ ਹੀ ਹੈ।
ਸਭ ਦੇ।
ਤੇ ਉਸ ਵੇਲੇ ਹੁਣ ਸ਼ਿਵ ਜੀ ਨੂੰ ਕਿੱਥੇ ਰੱਖੋਗੇ?
ਹਾਂ ਜੀ।
ਮਾਇਆ ਤੋਂ ਰਹਿਤ ਆ।
ਜੀਵਨ।
ਹਾਂ, ਜਦੋਂ ਤੁਸੀਂ ਸ੍ਰਿਸ਼ਟੀਵਾਦ ਤੇ ਦ੍ਰਿਸ਼ਟੀਵਾਦ ਤੇ ਆਦਿ ਚਾਹੋਗੇ, ਕੋਈ ਵੱਡਾ ਤੇ ਕੋਈ ਛੋਟਾ ਹੈ, ਤੁਹਾਡੀ ਸਮਝ ਦੇ ਮੁਤਾਬਕ।
ਜੀ। ਛੋਟ। ਜੀ।
ਇਹ ਗੁਣ ਨੇ, ਆਪੋ ਆਪਣਾ ਇਹਨਾਂ ਨੇ ਡਿਪਾਰਟਮੈਂਟ ਸਾਂਭੇ ਹੋਏ ਨੇ। ਬਟ ਸਹੀ ਮਾਇਨਿਆਂ 'ਚ ਨਾ ਕੋਈ ਸੱਤ ਹੈ, ਨਾ ਕੋਈ ਅਸਤ ਹੈ, ਨਾ ਰਜਸ ਹੈ, ਨਾ ਤਮਸ ਹੈ, ਨਾ ਸਤਵ ਹੈ, ਕੁਝ ਵੀ ਨਹੀਂਗਾ।
ਜੀ।
ਤਾਂ ਉਸ ਵੇਲੇ ਫਿਰ ਸ਼ਿਵ ਜੀ ਨੂੰ ਕਿੱਥੇ ਰੱਖੋਗੇ? ਉਹਦੇ ਬ੍ਰਹਮ ਹੀ ਹੈ।
ਹਾਂ ਜੀ।
ਲੱਗ ਰਿਹਾ ਏ ਵੀ ਉਹ ਤਮਸ ਗੁਣੀ ਹੈ, ਉਹ ਰਜਸ ਗੁਣੀ ਹੈ, ਬਟ ਉਹ ਤੇ ਸੱਪ ਤੇ ਸੀ ਨਹੀਂ, ਉਹ ਤੇ ਹੈ ਹੀ ਰੱਸੀ ਸੀ।
ਜੀ। ਜੀ।
ਇਸ ਤਰ੍ਹਾਂ ਹੈ ਹੀ ਬ੍ਰਹਮ। ਤਾਂ ਇਸ ਕਰਕੇ ਉਸ ਪਰਸਪੈਕਟਿਵ ਨਾਲ ਫਿਰ ਜਦੋਂ ਮਹਾਰਾਜ ਨੇ ਦੇਖਿਆ, ਉਸ ਵੇਲੇ ਸ਼ਿਵ ਵੀ ਮਾਇਆ ਤੋਂ ਰਹਿਤ ਹੈ।
ਹੈ।
ਉਸ ਵੇਲੇ ਨੀਲਕੰਠ ਨਰ ਹਰ ਨਾਰਾਇਣ, ਉਸ ਵੇਲੇ ਰੱਬ ਆ ਤੂੰ, ਨੀਲਕੰਠ ਤੂੰ ਹੀ ਰੱਬ ਆ,
ਜੀ। ਜੀ।
ਸ਼ਿਵ ਜੀ ਤੂੰ ਹੀ ਰੱਬ ਆ। ਉਸ ਵੇਲੇ ਰਾਮਚੰਦਰ ਮਹਾਰਾਜ ਤੂੰ ਹੀ ਪ੍ਰਮਾਤਮਾ, ਤੂੰ ਹੀ ਬ੍ਰਹਮ ਹੈ।
ਜੀ।
ਤੇ ਇੱਕ ਥਾਂ ਰੋਵੇ ਰਾਮ ਨਿਕਾਲਾ ਗਿਆ, ਬਟ ਉਸ ਨੂੰ ਕਹਿੰਦੇ ਜਸਰਤ ਰਾਏ ਨੰਦ ਰਾਜਾ ਮੇਰਾ ਰਾਮਚੰਦ, ਠੀਕ ਹੈ ਨਾ। ਤਾਂ ਉਸ ਅਜਾਤੀਵਾਦ ਵਿੱਚ ਬ੍ਰਹਮ ਹੀ ਹੈ, ਉਹਦੇ ਤੋਂ ਬਿਨਾਂ ਮੈਂ ਕਿਹਨੂੰ ਦੇਖਾਂ, ਦੂਜਾ ਕੋਈ ਦੇਖਦਾ ਹੀ ਨਹੀਂਗਾ।
ਜੀ।
ਤਾਂ ਇਸ ਤਰ੍ਹਾਂ ਸਮਝਣ ਦਾ ਤਰੀਕਾ ਹੈ।